ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Adrishyam ਤੇ। ਦੋਸਤੋ, ਅੱਜ ਆਪਾਂ ਨਾ ਦੁਨੀਆ ਦੇ ਸਭ ਤੋਂ ਕੰਟਰੋਵਰਸ਼ੀਅਲ ਟੌਪਿਕ ਤੇ ਗੱਲ ਕਰਾਂਗੇ, ਜਿਹਦੇ ਬਾਰੇ ਕੋਈ ਸਰਕਾਰ ਨਹੀਂ ਚਾਹੁੰਦੀ ਵੀ ਤੁਹਾਨੂੰ ਪਤਾ ਲੱਗੇ। ਦੁਨੀਆ ਭਰ ਦੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਉਹਨਾਂ ਦੇ ਦੇਸ਼ਾਂ ਦੇ ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗੇ। ਤੁਸੀਂ ਸਾਰਿਆਂ ਨੇ ਮੈਟਰਿਕਸ ਮੂਵੀ ਬਾਰੇ ਸੁਣਿਆ ਹੋਣਾ। ਮੈਟਰਿਕਸ ਨੂੰ ਸਿਮੂਲੇਸ਼ਨ ਵੀ ਕਹਿੰਦੇ ਨੇ। ਅੱਜ ਆਪਾਂ ਸਿਮੂਲੇਸ਼ਨ ਥਿਉਰੀ ਬਾਰੇ ਗੱਲ ਕਰਾਂਗੇ ਕਿ ਕਿਉਂ ਨਹੀਂ ਸਰਕਾਰਾਂ ਚਾਹੁੰਦੀਆਂ ਵੀ ਇਹਦੇ ਬਾਰੇ ਕਿਸੇ ਨੂੰ ਪਤਾ ਲੱਗੇ, ਇਹੋ ਜਿਹਾ ਇਹਦੇ 'ਚ ਕੀ ਕੰਟਰੋਵਰਸੀ ਹੈ। ਸੋ ਦੋਸਤੋ, ਇਹ ਜਿਹੜੀ ਥਿਉਰੀ ਹੈ, ਇਹ ਮੈਕਸੀਕੋ ਦੇ ਇੱਕ ਬਹੁਤ ਹੀ ਵਿਦਵਾਨ ਸਾਇੰਟਿਸਟ, ਜਿਹੜਾ ਕਿ ਸਾਈਕੋਫਿਜ਼ੀਓਥੈਰੇਪਿਸਟ ਸੀਗਾ, ਜਿਹੜਾ ਸਾਈਕੋਫਿਜ਼ੀਓਥੈਰੇਪੀ ਦੇ ਵਿੱਚ ਬਹੁਤ ਹੀ ਡੂੰਘੀ ਰਿਸਰਚ ਕਰਦਾ ਸੀ, ਜਿਹੜੇ ਸਾਈਕੋਲੋਜੀ ਦੇ ਫੀਲਡ ਦਾ ਸਾਇੰਟਿਸਟ ਸੀਗਾ, ਉਹਦਾ ਨਾਮ ਸੀਗਾ ਡਾਕਟਰ Jacobo Grinberg. ਜਿਹੜਾ ਡਾਕਟਰ Jacobo Grinberg ਸੀਗਾ ਵੀਰੋ, ਉਹਨੇ ਇੱਕ ਇਹੀ ਜਿਹੀ ਚੀਜ਼ ਪਤਾ ਲੱਗ ਗਈ ਸੀਗੀ ਉਹਨੂੰ ਰਿਸਰਚ ਕਰਦੇ ਕਰਦੇ ਸਾਈਕੋਲੋਜੀ ਤੇ। ਉਹਨੂੰ ਪਹਿਲਾਂ ਜਦੋਂ ਉਹਨੇ ਰਿਸਰਚ ਸ਼ੁਰੂ ਕੀਤੀ ਤਾਂ ਉਹਨੂੰ ਰੋਕਣ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ ਵੀ ਉਸ ਪਾਸੇ ਨਾ ਜਾਵੇ ਉਹ। ਉਹਦੀਆਂ ਆਲੋਚਨਾਵਾਂ ਕੀਤੀਆਂ ਗਈਆਂ, ਉਹਦੇ ਤਾਂ ਮਜ਼ਾਕ ਉਡਾਇਆ ਗਿਆ, ਉਹਦੇ ਬਰਾਬਰ ਦੇ ਬੰਦਿਆਂ ਤੋਂ ਉਹਦਾ ਮਜ਼ਾਕ ਉਡਵਾਇਆ ਗਿਆ। ਅਸਲ ਦੇ ਵਿੱਚ ਹੋਇਆ ਇਹ, ਉਹਦਾ ਵਿਚਾਰੇ ਦਾ ਦੁੱਖ ਬੜਾ ਡੂੰਘਾ ਸੀ। ਉਹਦਾ ਦੁੱਖ ਦੋਸਤੋ ਇਹ ਸੀ ਵੀ ਉਹਦੀ ਬਹੁਤ ਛੋਟੇ ਹੁੰਦੇ ਦੀ, ਪਹਿਲਾਂ ਤਾਂ ਉਹਦਾ ਫਾਦਰ ਨਹੀਂ ਸੀਗਾ, ਉਹਦੀ ਜਿਹੜੀ ਮਾਂ ਸੀਗੀ, ਉਹਦੀ ਮਾਂ ਦੀ ਡੈਥ ਹੋ ਗਈ ਸੀਗੀ ਬ੍ਰੇਨ ਟਿਊਮਰ ਦੇ ਨਾਲ। ਉਹਦਾ ਬ੍ਰੇਨ ਦੇ ਉੱਤੇ ਜਿਹੜਾ ਫੋਕਸ ਟਿਕ ਗਿਆ ਵੀ ਇਹ ਬ੍ਰੇਨ ਦੀ ਫੰਕਸ਼ਨਿੰਗ ਕੀ ਹੈ, ਇਹ ਜਿਹਾ ਇਹਦੇ 'ਚ ਕੀ ਹੁੰਦਾ ਹੈ, ਟਿਊਮਰ ਦੇ ਨਾਲ ਇਹਦੇ 'ਚ ਕੀ ਹੁੰਦਾ ਹੈ, ਕਿਵੇਂ ਇਹਦੇ 'ਚ ਟਿਊਮਰ ਹੁੰਦਾ ਹੈ, ਕਿਵੇਂ ਹੋਰ ਪ੍ਰੋਬਲਮਸ ਹੁੰਦੀਆਂ ਨੇ। ਉਹ ਮਤਲਬ ਇਨਸਾਨੀ ਦਿਮਾਗ ਦੀ ਬਣਤਰ ਤੇ ਫੋਕਸ ਹੀ ਹੋ ਗਿਆ ਉਹ ਬੰਦਾ। ਤਾਂ ਹੋਇਆ ਕੀ ਫਿਰ ਕਿ ਉਹਨੇ ਉਹਦਾ ਇੰਟਰਸਟ ਜਾਗਿਆ, ਉਹ ਬੜੀਆਂ ਬੜੀਆਂ ਚੰਗੀਆਂ ਯੂਨੀਵਰਸਿਟੀਜ਼ ਦੇ ਵਿੱਚ ਗਿਆ ਮੈਕਸੀਕੋ ਦੀਆਂ ਦੇ ਵਿੱਚ, ਉੱਥੇ ਜਾ ਕੇ ਪੜ੍ਹਿਆ ਉਹ। ਫਿਰ ਉਹਨੇ ਪੀਜੀ ਕੀਤੀ ਪਹਿਲਾਂ ਸਾਈਕੋਲੋਜੀ ਦੇ ਵਿੱਚ, ਫਿਰ ਉਹਨੇ ਪੀਐਚਡੀ ਕੀਤੀ ਸਾਈਕੋ ਫਿਜ਼ੀਓ ਦੇ ਵਿੱਚ, ਸਾਈਕੋਫਿਜ਼ੀਓਲੋਜੀ ਵੀ ਕਹਿੰਦੇ ਨੇ ਇਹਨੂੰ। ਸਾਈਕੋਫਿਜ਼ੀਓਲੋਜੀ ਦੇ ਵਿੱਚ ਵੀ ਦੋਸਤੋ ਪੀਐਚਡੀ ਕਰਨ ਤੋਂ ਬਾਅਦ ਉਹ ਦੁਨੀਆ ਦੇ ਮੈਦਾਨ ਦੇ ਵਿੱਚ ਉਤਰਨ ਤੋਂ ਬਾਅਦ ਉਹਦੇ ਕੋਲ ਬਹੁਤ ਚੰਗੀ ਚੁਆਇਸ ਸੀ। ਉਹ ਵੀ ਦੂਸਰੇ ਮੇਰੇ ਵਰਗੇ ਪੀਐਚਡੀ ਕਰਨ ਵਾਲੇ ਬੰਦਿਆਂ ਵਾਂਗੂ, ਹੋਰ ਆਮ ਬੰਦਿਆਂ ਵਾਂਗੂ ਜਿਹੜੇ ਸਾਇੰਟਿਸਟ ਯੂਨੀਵਰਸਿਟੀਆਂ ਤੋਂ ਕਿਸੇ ਨਾ ਕਿਸੇ ਵਿਸ਼ੇ 'ਚ ਪੀਐਚਡੀ ਕਰਦੇ ਨੇ, ਉਹਨਾਂ ਵਾਂਗੂ ਟੀਚਿੰਗ ਜੁਆਇਨ ਕਰ ਸਕਦਾ ਸੀ। ਪਰ ਉਹਨੇ ਟੀਚਿੰਗ ਦੋਸਤੋ ਨਹੀਂ ਜੁਆਇਨ ਕੀਤੀ, ਉਹਨੇ ਖੋਜ ਨੂੰ ਜਾਰੀ ਰੱਖਿਆ। ਇਹ ਬੰਦੇ ਦੀ ਚੁਆਇਸ ਹੁੰਦੀ ਹੈ ਵੀ ਉਹ ਪੀਐਚਡੀ ਕਰਨ ਤੋਂ ਬਾਅਦ ਆਪਣੀ ਟੌਪਿਕ ਤੇ ਜ਼ਿੰਦਗੀ ਭਰ ਲਈ ਖੋਜ ਜਿਹੜੀ ਆ ਉਹ ਜਾਰੀ ਰੱਖਣਾ ਚਾਹੁੰਦਾ, ਜਾਂ ਉਹ ਉਹਨੂੰ ਛੱਡ ਕੇ ਜਿਹੜਾ ਟੀਚਿੰਗ ਜੁਆਇਨ ਕਰਨਾ ਚਾਹੁੰਦਾ, ਜਿੰਨਾ ਕੁਝ ਉਹਨੇ ਸਿੱਖ ਲਿਆ ਹੁੰਦਾ ਉਹਨੂੰ ਅੱਗੇ ਵਿਦਿਆਰਥੀਆਂ ਨੂੰ ਸਿਖਾਉਣਾ ਚਾਹੁੰਦਾ। ਸੋ ਉਹਦਾ ਡ੍ਰੀਮ ਸੀ ਵੀ ਉਹ ਅੱਗੇ ਵਧੇ।
ਸੋ ਉਹ ਅੱਗੇ ਵਧਿਆ। ਤਾਂ ਦੋਸਤੋ, ਵੱਧ ਤੋਂ ਵੱਧ ਵੀਰ ਆਪਣੇ ਫੇਸਬੁੱਕ ਪੇਜ Adrishyam ਨੂੰ ਫੋਲੋ ਕਰਨਾ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਰ ਸਾਡੇ YouTube channel Adrishyam ਪੰਜਾਬੀ ਨਾਲ ਜ਼ਰੂਰ ਜੁੜੋ ਵੀਰੋ। ਤੇ ਦੋਸਤੋ, ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਉੱਨੀ ਸੌ ਨੱਬੇ ਤੋਂ ਲੈ ਕੇ ਤਕਰੀਬਨ ਤਕਰੀਬਨ ਉੱਨੀ ਸੌ ਸਤੱਤਰ ਦੇ ਵਿਚਾਲੇ ਦੀਆਂ ਸਾਰੀਆਂ ਘਟਨਾਵਾਂ ਨੇ ਇਹ, ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਆ ਸਾਂਝੀ। ਤਾਂ ਦੋਸਤੋ, ਜੈਕੋਬੋ ਨੇ ਰਿਸਰਚ ਅੱਗੇ ਕੰਟੀਨਿਊ ਕਰਤੀ। ਤਾਂ ਉਹਨੇ ਕੀ ਜਾਣਿਆ, ਹੋਇਆ ਕੀ ਉਹਦੇ ਨਾਲ ਕਿ ਇੱਕ ਉਹ ਜਿਹੜਾ ਉਹਨੇ ਇੱਕ ਮੈਕਸੀਕੋ ਦੇ ਰਾਜਧਾਨੀ ਦੇ ਵਿੱਚ ਇੱਕ ਲੈਬ ਬਣਾ ਲਈ। ਲੈਬ ਬਣਾ ਕੇ ਉਹ ਇਹਨੂੰ ਕਹਿੰਦੇ ਕਲੀਨਿਕਲ ਸਾਈਕੋਲੋਜੀ ਜਿਹੜੀ ਆ ਉਹਦੀ, ਕਲੀਨਿਕਲ ਸਾਈਕੋਲੋਜੀ ਜਿਹਨੂੰ ਕਹਿੰਦੇ ਆ, ਉਹਦੀ ਇੱਕ ਲੈਬ ਬਣਾ ਕੇ ਉੱਥੇ ਰਿਸਰਚ ਕਰਨ ਲੱਗ ਗਿਆ ਆਪਣੀ ਲੈਬ ਦੇ ਵਿੱਚ। ਮਸਤ ਬੰਦਾ ਸੀ, ਇਕੱਲਾ ਰਹਿਣਾ ਪਸੰਦ ਕਰਦਾ ਸੀ, ਇਕਾਂਤ ਦੇ ਵਿੱਚ ਮੈਡੀਟੇਸ਼ਨ ਟਾਈਪ ਇਦਾਂ ਦੀਆਂ ਚੀਜ਼ਾਂ ਕਰਦਾ ਸੀ। ਉਹਦਾ ਜਿਹੜਾ ਟੌਪਿਕ ਸੀਗਾ, ਨਾਰਮਲੀ ਉਹਦਾ ਟੌਪਿਕ ਸੀਗਾ ਵੀ ਇਨਸਾਨ ਦੇ ਦਿਮਾਗ ਦੇ ਉੱਤੇ ਜਿੰਨੀਆਂ ਵੀ ਦੁਨੀਆ ਦੀਆਂ ਕੋਈ ਫ੍ਰੀਕੁਐਂਸੀਜ਼ ਨੇ, ਆਊਟਰ ਫ੍ਰੀਕੁਐਂਸੀ ਨੇ, ਬਾਹਰੀ ਫ੍ਰੀਕੁਐਂਸੀਜ਼, ਚਾਹੇ ਉਹ ਕਿਸੇ ਰੋਸ਼ਨੀ ਦੀਆਂ ਨੇ, ਚਾਹੇ ਉਹ ਮਿਊਜ਼ਿਕ ਦੀਆਂ ਨੇ, ਚਾਹੇ ਉਹ ਕਿਸੇ ਆਵਾਜ਼ਾਂ ਦੀਆਂ ਨੇ, ਚਾਹੇ ਉਹ ਸ਼ੋਰ ਪ੍ਰਦੂਸ਼ਣ ਦੀਆਂ ਨੇ, ਚਾਹੇ ਉਹ ਉਹਦੇ ਤੇ ਬਾਰ-ਬਾਰ ਬਾਰ-ਬਾਰ ਇਨਫਰਾਰੈੱਡ ਜਾਂ ਅਲਟਰਾਵਾਇਲਟ ਰੇ ਰੇਜ਼ ਜਿਹੜੀਆਂ ਨੇ ਬਲਿੰਕ ਕਰਾ ਕੇ ਬੰਦੇ ਦੇ ਦਿਮਾਗ ਦੇ ਉੱਤੇ ਉਹਦਾ ਪ੍ਰਭਾਵ ਚੈੱਕ ਕਰਨਾ, ਉਹਦੀਆਂ ਈ ਸੀ ਜੀਆਂ ਕੱਢਣੀਆਂ, ਬਾਰ-ਬਾਰ ਉਹਦੀਆਂ ਬੰਦਿਆਂ ਨੂੰ ਬੁਲਾਈ ਜਾਣਾ, ਉਹਨਾਂ ਦੇ ਉੱਤੇ ਲਾਈਟ ਸਿੱਟੀ ਜਾਣੀ, ਸਾਊਂਡ ਸਿੱਟੀ ਜਾਣੀ, ਉਹਨਾਂ ਦੀਆਂ ਈ ਸੀ ਜੀਆਂ ਕੱਢੀ ਜਾਣੀਆਂ ਵੀ ਉਹਨਾਂ ਦਾ ਦਿਮਾਗ ਕੀ ਡਾਟਾ ਸ਼ੋਅ ਕਰਦਾ ਉਹ ਚੀਜ਼ਾਂ, ਉਹ ਫ੍ਰੀਕੁਐਂਸੀਜ਼ ਦੇ, ਉਹ ਤਰੰਗਾਂ ਦੇ ਇੰਪੈਕਟ ਵਜੋਂ, ਪ੍ਰਭਾਵ ਵਜੋਂ। ਇਹ ਉਹਦੀ ਰਿਸਰਚ ਚੱਲ ਰਹੀ ਸੀ। ਇੱਕ ਦਿਨ ਉਹਨੂੰ ਅਚਾਨਕ ਇੱਕ ਮੈਸੇਜ ਆਉਂਦਾ। ਮੈਸੇਜ ਕਿਹਦਾ ਆਉਂਦਾ? ਜਿਹੜੀ ਮੈਕਸੀਕੋ ਦਾ ਪ੍ਰਧਾਨ ਮੰਤਰੀ ਨਾ ਸੌਰੀ ਜਿਹੜਾ ਮੈਕਸੀਕੋ ਦਾ ਰਾਸ਼ਟਰਪਤੀ ਸੀਗਾ, ਉਹਦੀ ਭੈਣ ਦਾ ਉਹਦੀ ਭੈਣ ਦਾ ਸੁਨੇਹਾ ਆਉਂਦਾ। ਉਹਨੂੰ ਰਾਜਧਾਨੀ ਬੁਲਾਇਆ ਜਾਂਦਾ, ਤਾਂ ਉਹ ਰਾਜਧਾਨੀ ਜਾਂਦਾ। ਉੱਥੇ ਜਾ ਕੇ ਉਹਦੀ ਜਿਹੜੀ ਭੈਣ ਰਾਸ਼ਟਰਪਤੀ ਦੀ, ਉਹਨੂੰ ਇੱਕ ਔਰਤ ਦੇ ਨਾਲ ਇੰਟਰੋਡਿਊਸ ਕਰਾਉਂਦੀ ਹੈ। ਉਸ ਔਰਤ ਜਿਹੜੀ ਹੈਗੀ ਸੀਗੀ, ਬਹੁਤ ਹੀ ਜ਼ਹੀਨ ਜਿਹੜੀ ਸੀਗੀ, ਉਹ ਮੂਲ ਨਿਵਾਸੀ ਸੀ ਮੈਕਸੀਕੋ ਦੀ। ਤੁਸੀਂ ਸੁਣਿਆ ਹੋਣਾ ਐਜ਼ਟੈਕਸ ਹੁੰਦੇ ਨੇ, ਮਾਇਨਸ ਹੁੰਦੇ ਨੇ, ਜਿਵੇਂ ਪੁਰਾਣੇ ਮੂਲ ਨਿਵਾਸੀ ਅਮਰੀਕਾ ਦੇ ਨੇ, ਜਿਵੇਂ ਐਬੋਰੀਜਨਲਸ ਨੇ ਜਿਹੜੇ ਜਿਹੜੇ ਘੋੜਿਆਂ ਵਰਗੇ ਵਾਲ ਜੇ ਲਾ ਕੇ ਜਿਹੜੇ ਘੋੜਿਆਂ ਤੇ ਫਿਰਦੇ ਹੁੰਦੇ ਨੇ, ਉਸ ਤਰ੍ਹਾਂ ਦੇ ਮੂਲ ਨਿਵਾਸੀ, ਯਾਨੀ ਇੰਡੀਜੀਨਸ ਕਲਚਰਸ ਜਿਨ੍ਹਾਂ ਨੂੰ ਕਹਿ ਦਿੰਦੇ। ਉਹ ਜਿਹੜੀ ਰਾਸ਼ਟਰਪਤੀ ਦੀ ਭੈਣ ਸੀਗੀ, ਅਸਲ ਦੇ ਵਿੱਚ ਉਹ ਇੰਡੀਜੀਨਸ ਕਲਚਰਸ ਦੇ ਉੱਤੇ ਸਮਾਜ ਸੇਵਾ ਕਰਦੀ ਸੀ, ਉਹਨਾਂ ਦੇ ਵਿਚਾਲੇ ਵਿਚਰਦੀ ਸੀ। ਉੱਥੋਂ ਉਹਨੂੰ ਇੱਕ ਔਰਤ ਮਿਲੀ ਜਿਹਨੂੰ ਉਹ ਜਾਣਦੀ ਸੀ, ਜਿਹਦਾ ਨਾਮ ਸੀਗਾ ਡੋਨੀਆ ਪਚੀਟਾ।
ਡੋਨੀਆ ਪਚੀਟਾ ਜਿਹੜੀ ਸੀਗੀ, ਉਹ ਬਹੁਤ ਹੀ ਤਗੜੀ ਹੀਲਰ ਸੀਗੀ, ਯਾਨੀ ਉਹ ਮੂਲ ਨਿਵਾਸੀਆਂ ਦੇ ਵਿੱਚੋਂ, ਉਹ ਕਹਿਣ ਨੂੰ ਤਾਂ ਕੈਬਰੇ ਡਾਂਸਰ ਦਾ ਕੰਮ ਕਰਦੀ ਸੀ, ਮਤਲਬ ਲੁਕਵੀਂ ਜ਼ਿੰਦਗੀ, ਦੋਹਰੀ ਜ਼ਿੰਦਗੀ ਜੀਂਦੀ ਸੀ, ਕੈਬਰੇ ਡਾਂਸਰ ਦਾ ਕੰਮ ਕਰਦੀ ਸੀ, ਨਾਲ ਲਾਟਰੀਆਂ ਦੇ ਟਿਕਟ ਵੇਚਦੀ ਸੀਗੀ। ਤਾਂ ਇਹ ਦੋਨੋਂ ਕੰਮਾਂ ਤੋਂ ਇਲਾਵਾ ਦੋਸਤੋ ਉਹ ਇੱਕ ਹੋਰ ਕੰਮ ਕਰਦੀ ਸੀ, ਉਹ ਕਰਦੀ ਸੀ ਹੀਲਿੰਗ ਦਾ ਕੰਮ। ਉਹ ਬਹੁਤ ਹੀ ਲਾ ਇਲਾਜ ਰੋਗ ਯਾਨੀ ਅੰਨਿਆਂ ਨੂੰ ਠੀਕ ਕਰ ਦਿੰਦੀ ਸੀ, ਕਿਸੇ ਦੀ ਜਮੀ ਲੱਤ ਬੇਕਾਰ ਹੋ ਚੁੱਕੀ ਉਹਦੀ ਲੱਤ ਠੀਕ ਕਰ ਦਿੰਦੀ ਸੀ, ਕਿਸੇ ਦੀ ਆਵਾਜ਼ ਨਹੀਂ ਹੈਗੀ ਉਹਦੀ ਆਵਾਜ਼ ਲਿਆ ਦਿੰਦੀ ਸੀ। ਤਾਂ ਉਹ ਉਹਦੇ ਤੇ ਰਿਸਰਚ ਕਰਨ ਦੇ ਲਈ ਰਾਸ਼ਟਰਪਤੀ ਦੀ ਭੈਣ ਨੇ ਉਹਨੂੰ, ਜਿਹੜਾ ਜੈਕੋਬੋ ਨੂੰ, ਗ੍ਰਿਨਬਰਗ ਨੂੰ ਕਿਹਾ ਕਿ ਤੂੰ ਦੇਖ, ਇਹ ਇਹਨੇ ਇੰਨੇ ਕੇਸ ਠੀਕ ਕਰਤੇ ਚਮਤਕਾਰੀ ਢੰਗ ਦੇ ਨਾਲ, ਇਹ ਕਰਦੀ ਕੀ ਆ, ਤੂੰ ਇਹ ਦੇਖ। ਇੱਥੋਂ ਉਹਦੀ ਮੈਟਰਿਕਸ ਬਾਰੇ, ਸਿਮੂਲੇਸ਼ਨ ਬਾਰੇ ਭੇਤ ਜਾਣਨ ਦੀ ਦੋਸਤੋ ਸ਼ੁਰੂਆਤ ਹੁੰਦੀ ਹੈ, ਫੋਕਸ ਸ਼ੁਰੂ ਹੁੰਦਾ। ਉਹ ਵੀ ਪਚੀਟਾ ਦੇ ਨਾਲ, ਯਾਨੀ ਡੋਨੀਆ ਪਚੀਟਾ ਦੇ ਅੰਗ ਸੰਗ ਰਹਿਣ ਲੱਗ ਜਾਂਦਾ, ਦੇਖਣ ਲੱਗ ਜਾਂਦਾ ਉਹ ਕੀ ਕਰ ਰਹੀ ਹੈ। ਉਹ ਡੇਲੀ ਬੰਦੇ ਬੁਲਾਉਂਦੀ ਹੈ ਜਿਨ੍ਹਾਂ ਨੂੰ ਉਹ ਹੀਲਿੰਗ ਕਰਦੀ ਹੈ, ਸਪਿਰਚੁਅਲ ਹੀਲਿੰਗ ਕਰਦੀ ਹੈ। ਉਹ ਦੇਖਦਾ ਹੈ ਵੀ ਉਹ ਮੈਟਰਿਕਸ ਦੇ ਵਿੱਚ, ਸਿਮੂਲੇਸ਼ਨ ਦੇ ਵਿੱਚ ਜਾ ਕੇ ਜੇ ਕਿਸੇ ਬੰਦੇ ਨੂੰ ਵੱਡਾ ਰੋਗ ਹੁੰਦਾ, ਉਹਦੀ ਜਿਹੜੀ ਹੈ ਰਿਐਲਿਟੀ ਚੇਂਜ ਕਰ ਦਿੰਦੀ ਹੈ। ਤਾਂ ਦੋਸਤੋ ਹੁਣ ਤੁਸੀਂ ਸਾਰੇ ਸੋਚੋਗੇ ਵੀ ਰਿਐਲਿਟੀ ਕਿਵੇਂ ਚੇਂਜ ਹੋ ਜਾਊਗੀ। ਸੋ ਦੋਸਤੋ ਹੁਣ ਇਹਦਾ ਇਹਦੇ ਪਿੱਛੇ Jacobo Grinberg ਕੀ ਮੰਨਦਾ ਸੀ, ਕੀ ਥਿਅਰੀ ਸੀ, ਇਹ ਸੁਣੋਗੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ, ਤੁਸੀਂ ਹੈਰਾਨ ਹੋ ਜਾਓਗੇ। ਉਹ ਕਹਿੰਦਾ, ਉਹ ਸਾਇੰਟਿਸਟ ਸੀ ਤੇ ਪਚੀਟਾ ਨੂੰ ਉਹ ਦੇਖਦਾ ਸੀ ਵੀ ਪਚੀਟਾ ਨੂੰ ਜੇ ਇਹਨਾਂ ਚੀਜ਼ਾਂ ਦਾ ਚਾਹੇ ਨਹੀਂ ਪਤਾ ਪਰ ਉਹ ਕਰ ਹੀ ਰਹੀ ਹੈ। ਉਹ ਕਹਿੰਦਾ ਕਹਿੰਦਾ ਵੀ ਇਸ ਦੁਨੀਆ ਦੇ ਵਿੱਚ, ਇਸ ਯੂਨੀਵਰਸ ਦੇ ਵਿੱਚ, ਇਸ ਬ੍ਰਹਮੰਡ ਦੇ ਵਿੱਚ ਮੈਕਸਿਮਮ ਜਿਹੜੀ ਆ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਐਮਪਟੀ ਸਪੇਸ ਹੈ, ਸਿਰਫ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਜਿਹੜਾ ਹੈਗਾ ਮੈਟਰ ਹੈ, ਯਾਨੀ ਐਟਮਸ ਨੇ, ਪਰਮਾਣੂ ਨੇ, ਮੈਟਰ ਹੈ, ਪਦਾਰਥ ਹੈ। ਤੇ ਉਹ ਜਿਹੜੇ ਐਟਮਸ ਨੇ, ਉਹ ਕਹਿੰਦਾ ਉਹ ਐਟਮਸ ਦੇ ਵਿੱਚ ਵੀ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਸਪੇਸ ਜਿਹੜੀ ਆ ਉਹ ਐਮਪਟੀ ਸਪੇਸ ਹੈ, ਤੇ ਸਿਰਫ ਉਹਦੇ ਨਿਊਕਲੀਆਈ, ਪ੍ਰੋਟੋਨ, ਨਿਊਟਰੋਨ, ਉਹ ਸਾਰਾ ਮੈਟਰ ਸਿਰਫ ਉਹਦੇ ਅੰਦਰ ਵੀ, ਯਾਨੀ ਕੱਲੇ ਕੱਲੇ ਐਟਮ ਦੇ ਅੰਦਰ ਵੀ ਨੜਿਨਵੇਂ ਪਰਸੈਂਟ, ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਖੋਖਲਾ ਏ, ਸਿਰਫ ਇੱਕ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਮੈਟਰ ਹੈ। ਉਹ ਕਹਿੰਦਾ ਹੁਣ ਇਹ ਜਿਹੜੇ ਖਾਲੀ ਬਲਾਕ ਨੇ, ਇਹਨਾਂ ਦੇ ਵਿੱਚ ਜਦੋਂ ਤੁਸੀਂ ਮਾਨਸਿਕ ਤਰੰਗਾਂ ਦੇ ਨਾਲ, ਮੈਡੀਟੇਸ਼ਨ ਦੇ ਨਾਲ, ਕਿਸੇ ਵੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਜਦੋਂ ਇਨਫੋਰਮੇਸ਼ਨ ਭਰਦੇ ਹੋ, ਤਾਂ ਉਹ ਇਨਫੋਰਮੇਸ਼ਨ ਨੈਟਵਰਕ ਜਿਹੜਾ ਮੈਟਰਿਕਸ ਤਿਆਰ ਹੁੰਦਾ। ਇਹ ਤੁਸੀਂ ਉਹ ਕਹਿੰਦਾ ਕਰ ਸਕਦੇ ਹੋ। ਤੇ ਡੋਨੀਆ ਪਚੀਟਾ ਇਹ ਕਰਦੀ ਆ, ਉਹ ਜਿਸ ਬੰਦੇ ਦਾ ਜਿਹੜਾ ਅੰਨਾ ਹੁੰਦਾ, ਬੌਲਾ ਹੁੰਦਾ, ਗੂੰਗਾ ਹੁੰਦਾ, ਜਿਹਦੀ ਕੋਈ ਅੰਗ ਖਰਾਬ ਹੁੰਦਾ, ਉਹ ਰਿਐਲਿਟੀ ਬਲੌਕਸ ਦੇ ਵਿੱਚ ਜਾ ਕੇ ਉਹ ਦੁਨੀਆ ਦੇ ਕੱਲੇ ਕੱਲੇ ਆਲੇ ਦੁਆਲੇ ਜਿਹੜੇ ਐਮਪਟੀ ਸਪੇਸ ਕੋ ਹੈਗੀ ਆ, ਉਹਦੇ ਵਿੱਚ ਫਿਰ ਜਿੱਥੇ ਜਿੱਥੇ ਮੈਟਰ ਹੈ, ਐਟਮਸ ਨੇ, ਫਿਰ ਉਹ ਐਟਮ ਦੇ ਵਿੱਚ ਵੀ ਜਿੱਥੇ ਜਿੱਥੇ ਖੋਖਲਾ, ਉਹ ਸਾਰਿਆਂ ਦੇ ਵਿੱਚ ਇਨਫੋਰਮੇਸ਼ਨ ਛੱਡਦੀ ਹੈ ਨਵੇਂ ਤਰੀਕੇ ਨਾਲ। ਉਹ ਦੱਸਦਾ ਸੀਗਾ ਵੀ ਉਹਦੇ ਕੋਲ ਇੱਕ ਸਪੈਸ਼ਲ ਕਿਸਮ ਦਾ ਚਾਕੂ ਹੈ ਜਿਹੜਾ ਉਹਨੂੰ ਐਜ਼ਟੈਕ ਮੂਲ ਨਿਵਾਸੀਆਂ ਦੇ ਸਰਦਾਰ ਨੇ ਦਿੱਤਾ ਸੀ। ਉਹ ਪਤਾ ਨਹੀਂ ਕਿਉਂ ਉਹੀ ਚਾਕੂ ਵਰਤਦੀ ਸੀਗੀ। ਉਹ ਚਾਕੂ ਨੂੰ ਰੱਖ ਕੇ ਬਸ ਐ ਹਲਕਾ ਹਲਕੇ ਸੱਟ ਮਾਰ ਦਿੰਦੀ ਰਹਿੰਦੀ ਸੀ ਬਾਡੀ ਤੇ। ਇਸ ਤਰ੍ਹਾਂ ਉਹ ਇਹ ਮੰਨਦੀ ਸੀ ਵੀ ਮੈਂ ਕੁਝ ਕਰ ਰਹੀ ਹਾਂ, ਤੇ ਉਹ ਰਿਐਲਿਟੀ ਬਲੌਕ ਜਿਹੜਾ ਹੈਗਾ ਚੇਂਜ ਕਰਦੀ ਸੀਗੀ, ਮੈਟਰਿਕਸ ਦੇ ਵਿੱਚ ਚੇਂਜ ਕਰਦੀ ਸੀ। ਹੁਣ ਸਰਕਾਰਾਂ ਕਿਉਂ ਨਹੀਂ ਚਾਹੁੰਦੀਆਂ? ਸਰਕਾਰਾਂ ਵੀਰੋ ਮੈਟਰਿਕਸ ਮੋਟੇ ਤੌਰ ਤੇ ਕਿਸ ਚੀਜ਼ ਨੂੰ ਕਹਿੰਦੇ ਆ? ਮੋਟੇ ਤੌਰ ਤੇ ਆਪਾਂ ਮੈਟਰਿਕਸ ਕਹਿੰਦੇ ਆ ਵੀ ਸਾਡੇ ਆਲੇ ਦੁਆਲੇ ਪਲੈਨਡ ਢੰਗ ਨਾਲ ਤਰੰਗਾਂ ਦਾ ਪ੍ਰੋਗਰਾਮ ਕੀਤਾ ਹੋਇਆ, ਵੀ ਸਾਡੇ ਆਲੇ ਦੁਆਲੇ ਦਾ ਸਾਰਾ ਸੰਸਾਰ ਜਿਹੜਾ ਹੈਗਾ ਉਹ ਪ੍ਰੋਗਰਾਮ ਹੋਇਆ ਪਿਆ ਤੇ ਉਹਦੇ ਅੰਦਰ ਪ੍ਰੋਗਰਾਮਡ ਤਰੰਗਾਂ ਘੁੰਮ ਰਹੀਆਂ ਨੇ। ਐਟ ਪ੍ਰੈਜ਼ੈਂਟ ਫਾਈਵ ਜੀ ਟੈਕਨੋਲੋਜੀ ਕੀ ਹੈ ਦੋਸਤੋ, ਵਾਈਫਾਈ ਕੀ ਹੈ ਦੋਸਤੋ, ਬਲੂਟੁੱਥ ਕੀ ਹੈ ਦੋਸਤੋ? ਤੁਸੀਂ ਆਪਾਂ ਕਦੇ ਸੋਚਦੇ ਹੀ ਨਹੀਂ ਇਹ ਚੀਜ਼, ਆਪਾਂ ਕਦੇ ਮੰਨਦੇ ਹੀ ਨਹੀਂ। ਊਂ ਆਪਾਂ ਕਹਿੰਦੇ ਹਾਂ ਵੀ ਇਹ ਕਿਵੇਂ ਹੋ ਜਾਊਗਾ, ਦੂਜੇ ਦੀ ਕੀਤੀ ਹੋਈ ਗੱਲ ਤੇ ਕੁਐਸਚਨ ਕਰਦੇ ਹਾਂ। ਕਦੇ ਸੋਚ ਕੇ ਦੇਖੋ ਮੋਬਾਈਲ ਨਾਲ ਕਿਵੇਂ ਹੁੰਦਾ, ਏਅਰ ਡ੍ਰੌਪ ਕਿੱਦਾਂ ਹੁੰਦਾ, ਵਾਈਫਾਈ ਦੇ ਨਾਲ ਕਨੈਕਟ ਕਿੱਦਾਂ ਹੁੰਦਾ, ਤੇ ਸੈਟਲਾਈਟਸ ਦੇ ਨਾਲ ਜਿਹੜਾ ਮੋਬਾਈਲ ਦਾ ਸਿਗਨਲ ਹੈ ਉਹ ਕਿੱਦਾਂ ਕੰਮ ਕਰਦਾ। ਇਹ ਸਾਰੀ ਕੀ ਚੀਜ਼ ਹੈ? ਕੀ ਚੀਜ਼ ਹੈ ਇਹ? ਇਹ ਪ੍ਰੋਗਰਾਮਡ ਮੈਟਰਿਕਸ ਹੈ ਦੋਸਤੋ। ਇਹ ਫ੍ਰੀਕੁਐਂਸੀਜ਼ ਨੇ ਜਿਹੜੀਆਂ ਛੱਡੀਆਂ ਜਾ ਰਹੀਆਂ ਨੇ, ਜਿਹੜੇ ਤੁਹਾਡੇ ਬ੍ਰੇਨ ਤੇ ਅਸਰ ਕਰਦੀਆਂ ਨੇ। ਇਹਦੇ ਵਿੱਚ ਵੀ ਕੀ ਹੈ? ਉਹੀ ਚੀਜ਼ ਜਿਹੜੀ ਉਹ ਕਹਿੰਦਾ ਹੁੰਦਾ ਸੀਗਾ ਜੈਕੋਬੋ, ਇਨਫੋਰਮੇਸ਼ਨ ਇਹਦੇ ਵਿੱਚ, ਬਿਟਸ ਦੇ ਵਿੱਚ, ਬਾਈਟਸ ਦੇ ਵਿੱਚ, ਕਿਲੋਬਾਈਟਸ ਦੇ ਵਿੱਚ, ਗੀਗਾਬਾਈਟਸ ਦੇ ਵਿੱਚ, ਮੈਗਾਹਰਟਸ ਦੇ ਵਿੱਚ। ਸੋ ਉਹੀ ਚੀਜ਼ ਉਹ ਜਾਣ ਗਿਆ ਸੀਗਾ। ਤਾਂ ਹੋਇਆ ਕੀ ਕਿ ਉਹਨੂੰ ਉਹਦਾ ਜਦੋਂ ਮਜ਼ਾਕ ਉਡਾਇਆ ਗਿਆ ਤਾਂ ਉਹਨੇ ਇੱਕ ਐਕਸਪੈਰੀਮੈਂਟ ਕੀਤਾ ਦੋਸਤੋ, ਬੜਾ ਸ਼ਾਨਦਾਰ ਉਹਦਾ ਐਕਸਪੈਰੀਮੈਂਟ, ਜਿਹਤੋਂ ਬਾਅਦ ਸਰਕਾਰਾਂ ਨੂੰ ਹੋ ਗਿਆ ਵੀ ਇਹ ਬੰਦਾ ਤਾਂ ਬਸ ਸਮਝ ਲਓ ਖਤਰਾ ਸਾਡੇ ਲਈ, ਇਹ ਦੁਨੀਆ ਭਰ 'ਚ ਧੜਮੱਚੀ ਮਚਾ ਦਊਗਾ। ਹੋਇਆ ਕੀ, ਉਹਨੇ ਦੋ ਬੰਦੇ ਬੁਲਾਏ, ਦੋ ਬੰਦੇ ਉਹਨੇ ਆਹਮਣੋ ਸਾਹਮਣੇ ਇੱਕੋ ਹੀ ਵੱਡੇ ਹਾਲ ਦੇ ਵਿੱਚ, ਇੱਕ ਇੱਧਰ ਇੱਕ ਇੱਧਰ। ਦੋਸਤੋ ਦੋਨੋਂ ਬੰਦੇ ਉਹਨੇ ਕੁਰਸੀਆਂ ਤੇ ਬਿਠਾ ਲਏ। ਉਹਨੇ ਉਹਨਾਂ ਬੰਦਿਆਂ ਨੂੰ ਕਿਹਾ ਵੀ ਤੁਸੀਂ ਕੁਝ ਨਹੀਂ ਬੋਲਣਾ ਮੂੰਹ ਨਾਲ, ਇੱਕ ਦੂਜੇ ਕੋਲ ਤੁਹਾਡੀ ਕੋਈ ਆਵਾਜ਼ ਨਹੀਂ ਜਾਣੀ ਚਾਹੀਦੀ, ਤੁਸੀਂ ਇੱਕ ਦੂਜੇ ਦੇ ਨਾਲ ਜਿਵੇਂ ਬਸ ਮਨ ਦੇ ਨਾਲ ਗੱਲਾਂ ਕਰ ਰਹੇ ਹੋ, ਦਿਮਾਗ ਦੇ ਨਾਲ ਗੱਲਾਂ ਕਰ ਰਹੇ ਹੋ, ਡੂੰਘਾ ਇੱਕ ਦੂਜੇ ਦੇ ਨਾਲ ਕਨੈਕਸ਼ਨ ਜੋੜ ਕੇ ਦੋਨੋਂ ਜਾਣੇ ਦਿਮਾਗ ਦੇ ਨਾਲ ਬਸ ਇੱਕ ਦੂਜੇ ਦੇ ਨਾਲ ਟੈਲੀਪੈਥਿਕਲੀ ਗੱਲ ਕਰੋ। ਦੋਨੋਂ ਚਾਹੇ ਗੱਲ ਸਮਝ ਆਵੇ ਨਾ ਆਵੇ, ਕੋਈ ਹੁੰਗਾਰਾ ਨਹੀਂ ਭਰਨਾ, ਇਸ਼ਾਰਾ ਨਹੀਂ ਦੇਣਾ, ਬਸ ਇੱਕ ਦੂਸਰੇ ਦੇ ਨਾਲ ਇੱਕ ਦੂਜੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬਸ ਗੱਲਾਂ ਕਰੀ ਚੱਲੋ ਤੇ ਤੁਸੀਂ ਦਸ ਪੰਦਰਾਂ ਮਿੰਟ ਗੱਲਾਂ ਕਰੋ। ਕਹਿੰਦਾ ਉਹ ਦੋ ਬੰਦਿਆਂ ਨੇ ਕੁਰਸੀ ਤੇ ਬੈਠ ਕੇ ਬਿਲਕੁਲ ਏਦਾਂ ਕੀਤਾ, ਮੂੰਹੋਂ ਕੁਝ ਨਹੀਂ ਬੋਲੇ, ਕੰਨਾਂ ਤੋਂ ਉਹਨਾਂ ਨੂੰ ਕੁਝ ਨਹੀਂ ਸੁਣਿਆ। ਉਹਨਾਂ ਨੇ ਆਪਸ ਦੇ ਵਿੱਚ ਦੋਸਤੋ ਗੱਲਾਂ ਕੀਤੀਆਂ ਦੋਨਾਂ ਨੇ। ਗੱਲਾਂ ਕਰਨ ਤੋਂ ਬਾਅਦ ਉਹ ਦੋਨੋਂ ਕੰਮ ਦੋਨੋਂ ਬੰਦਿਆਂ ਨੂੰ ਵੱਖੋ ਵੱਖਰੇ ਕਮਰਿਆਂ 'ਚ ਲੈ ਗਿਆ। ਦੋ 'ਚ, ਇੱਧਰੋਂ ਲੈ ਗਿਆ ਇੱਧਰ ਵਾਲੇ ਨੂੰ ਕੱਢ ਕੇ, ਇੱਧਰ ਵਾਲੇ ਨੂੰ ਇੱਧਰਲੇ ਕਮਰੇ 'ਚ ਲੈ ਗਿਆ ਕੱਢ ਕੇ। ਉਹਨੇ ਇੱਧਰਲੇ ਕਮਰੇ 'ਚ ਜਿਹੜਾ ਸੱਜੇ ਕਮਰੇ 'ਚ ਬੰਦਾ ਸੀਗਾ, ਉਹਦੇ ਦਿਮਾਗ ਤੇ ਬਹੁਤ ਸਾਰੀਆਂ ਤਰੰਗਾਂ ਛੱਡੀਆਂ, ਆਵਾਜ਼ ਦੀਆਂ ਤਰੰਗਾਂ ਛੱਡੀਆਂ, ਮਿਊਜ਼ਿਕ ਦੀਆਂ ਛੱਡੀਆਂ, ਲਾਈਟ ਦੀਆਂ ਛੱਡੀਆਂ, ਅਲਟਰਾ ਵਾਇਲਟ ਰੇਜ਼ ਛੱਡੀਆਂ, ਸ਼ੋਰ ਦੀਆਂ ਛੱਡੀਆਂ, ਮਤਲਬ ਲੋ ਫ੍ਰੀਕੁਐਂਸੀ ਦੀਆਂ ਛੱਡੀਆਂ, ਬਹੁਤ ਜ਼ਿਆਦਾ ਹਾਈ ਫ੍ਰੀਕੁਐਂਸੀ ਦੀਆਂ ਛੱਡੀਆਂ। ਤੇ ਉਹਨੇ ਉਹਦੇ ਸਾਰੇ ਈ ਸੀ ਜੀ ਕੱਢੇ ਉਸ ਕਮਰੇ ਦੇ ਵਿੱਚ, ਉਹਨੇ ਸਾਰੇ ਈ ਸੀ ਜੀ ਉੱਥੇ ਰੱਖਤੇ। ਫਿਰ ਉਹ ਦੂਸਰੇ ਕਮਰੇ 'ਚ ਗਿਆ ਜਿੱਥੇ ਬੰਦਾ ਬੈਠਾ ਸੀ, ਉਹਦੇ ਤੇ ਕੋਈ ਤਰੰਗਾਂ ਨਹੀਂ, ਉਹ ਚੁੱਪਚਾਪ ਬੈਠਾ, ਜਿਹਨੇ ਪਹਿਲੇ ਵਾਲੇ ਬੰਦੇ ਦੇ ਨਾਲ ਕੁਰਸੀ ਤੇ ਸਾਹਮਣੇ ਬੈਠ ਕੇ ਦਿਮਾਗੀ ਟੈਲੀਪੈਥੀ ਰਾਹੀਂ ਕੰਟੈਕਟ ਕੀਤਾ ਸੀ। ਉਸ ਬੰਦੇ ਨੂੰ ਅਲੱਗ ਕਮਰੇ 'ਚ ਲੈ ਗਿਆ, ਉਹਦੇ ਤੇ ਕੋਈ ਤਰੰਗਾਂ ਨਹੀਂ ਛੱਡੀਆਂ ਗਈਆਂ, ਕੋਈ ਸ਼ੋਰ ਨਹੀਂ, ਕੋਈ ਲਾਈਟ ਨਹੀਂ, ਉਹ ਚੁੱਪਚਾਪ ਬੈਠਾ ਸਾਇਲੈਂਸ ਦੇ ਵਿੱਚ। ਉਹਨੇ ਉਹਦੇ ਦਿਮਾਗ ਦੀਆਂ ਸਾਰੀਆਂ ਈ ਸੀ ਜੀ ਕੱਢੀਆਂ। ਜੋ ਉਸ ਬੰਦੇ ਦੇ ਸੱਜੇ ਕਮਰੇ ਵਾਲੇ ਬੰਦੇ ਦੇ ਦਿਮਾਗ ਦਾ ਜੋ ਈ ਸੀ ਜੀ ਆ ਰਿਹਾ ਸੀ ਇੱਕ ਸੌ ਇੱਕ ਪਰਸੈਂਟ, ਤੋਂ ਖੱਬੇ ਕਮਰੇ ਵਾਲੇ ਬੰਦੇ ਦੇ ਦਿਮਾਗ ਦਾ ਵੀ ਇੱਕ ਸੌ ਇੱਕ ਪਰਸੈਂਟ ਉਹੀ ਈ ਸੀ ਜੀ ਸਟਰਕਚਰ ਆ ਰਿਹਾ ਸੀ। ਉਹਦਾ ਡਾਟਾ, ਉਹਦਾ ਈ ਸੀ ਜੀ ਦਾ ਪ੍ਰਿੰਟ ਆਊਟ ਸੇਮ ਇੱਕ ਸੌ ਇੱਕ ਪਰਸੈਂਟ ਨਿਕਲ ਰਿਹਾ ਸੀ। ਉਹਨੇ ਕਿਹਾ, ਦੇਖੋ, ਇਹਨੂੰ ਕਹਿੰਦੇ ਨੇ ਮੈਟਰਿਕਸ, ਵੀ ਜੇ ਇੱਕ ਦੇ ਦਿਮਾਗ 'ਚ ਕੋਈ ਗੱਲ ਦੀ ਇਨਫੋਰਮੇਸ਼ਨ ਪਾਤੀ ਤਾਂ ਆਟੋਮੈਟਿਕਲੀ, ਕਿਉਂਕਿ ਸਾਰਾ ਕੁਝ ਪ੍ਰੋਗਰਾਮਡ ਹੈ, ਦੂਜੇ ਦੇ ਦਿਮਾਗ ਦੇ ਵਿੱਚ ਆਟੋਮੈਟਿਕਲੀ ਉਹ ਇਨਫੋਰਮੇਸ਼ਨ ਭਰੀ ਜਾ ਰਹੀ ਹੈ। ਇਸੇ ਤਰ੍ਹਾਂ ਆਪਣੇ ਨਾਲ ਹੋ ਰਿਹਾ ਦੋਸਤੋ, ਆਪਣੇ ਸਾਰਿਆਂ ਦੇ ਦਿਮਾਗਾਂ ਦੇ ਵਿੱਚ ਉਹ ਇਨਫੋਰਮੇਸ਼ਨ। ਤੁਸੀਂ ਇੱਕ ਗੱਲ ਦੱਸੋ, ਆਪਾਂ ਜੰਮਦੇ ਬੱਚੇ ਨੂੰ, ਛੋਟੇ ਜਿਹੇ ਬੱਚੇ ਨੂੰ ਇਹ ਸਿਖਾਉਂਦੇ ਆ ਕਦੇ ਵੀ ਇਹ ਰਿਮੋਟ ਹੈ, ਇਹ ਰਿਮੋਟ ਦਾ ਸਾਇਲੈਂਸ ਸਾਇਲੈਂਟ ਵਾਲਾ ਬਟਨ ਹੈ, ਇਹ ਕਲਰ ਵਧਾਉਣ ਵਾਲਾ ਬਟਨ ਹੈ, ਇਹ ਇਹ ਚੈਨਲ ਚੇਂਜ ਕਰਨ ਵਾਲਾ ਬਟਨ ਹੈ, ਇਹ ਵੋਲਿਊਮ ਚੇਂਜ ਕਰਨ ਵਾਲਾ ਬਟਨ ਹੈ? ਕੁਛ ਨਹੀਂ ਆਪਾਂ ਸਿਖਾਉਂਦੇ। ਉਹ ਬੱਚਾ ਛੋਟਾ ਜਿਹਾ ਜੰਮਦੇ ਹੀ, ਜੰਮਣ ਤੋਂ ਬਾਅਦ ਜਦੋਂ ਰਿਮੋਟ ਸਾਂਭਣ ਜੋਗਾ ਹੋ ਜਾਂਦਾ, ਜਦੋਂ ਉਹਨੂੰ ਟੀਵੀ ਦੀ ਮਾੜੀ ਜਿਹੀ ਸਮਝ ਆ ਜਾਂਦੀ ਹੈ, ਉਹ ਆਪਣੇ ਆਪ ਉਂਗਲਾਂ ਦੱਬਣ ਲੱਗ ਜਾਂਦਾ, ਕਿਉਂਕਿ ਉਹ ਇਨਫੋਰਮੇਸ਼ਨ ਆਲੇ ਦੁਆਲੇ ਚੋਂ, ਮੈਟਰਿਕਸ ਦੇ ਵਿੱਚੋਂ ਆਲਰੇਡੀ ਉਹਦੇ ਅੰਦਰ ਫੀਡ ਹੁੰਦੀ ਹੈ। ਦੋਸਤੋ, ਜਿਹੜਾ ਜਿਸ ਯੁੱਗ 'ਚ ਜੰਮਦਾ, ਕੀ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਜਦੋਂ ਈਮੇਲ ਤੋਂ ਬਾਅਦ ਇੱਕਦਮ ਬੂਮ ਆਇਆ, ਮੋਬਾਈਲ ਬੂਮ ਆਇਆ, WhatsApp ਆਇਆ, Facebook ਆਇਆ, YouTube ਆਇਆ, ਤਾਂ ਕੀ ਸਾਨੇ ਤੁਸੀਂ ਸੋਚੋ ਬੱਚਿਆਂ ਨੂੰ ਜਦੋਂ ਕੱਲੇ ਟੀਵੀ ਆਏ, ਰਿਮੋਟ ਵਾਲੇ ਟੀਵੀ ਆਏ, ਅਸੀਂ ਸਿਖਾਇਆ ਬੱਚਿਆਂ ਨੂੰ, ਅਗਲੀ ਜਨਰੇਸ਼ਨ ਦੇ ਨੂੰ, ਉਹ ਉਸੇ ਇਨਫੋਰਮੇਸ਼ਨ ਨਾਲ ਆਟੋਮੈਟਿਕਲੀ ਕਿਵੇਂ ਪੈਦਾ ਹੋ ਗਏ? ਉਸ ਮੈਟਰਿਕਸ ਕਰਕੇ। ਉਹ ਮੈਟਰਿਕਸ ਦੇ ਪ੍ਰਭਾਵ ਥੱਲੇ ਉਹ ਜੰਮੇ, ਉਹਨਾਂ ਦੇ ਅੰਦਰ ਆਲਰੇਡੀ ਉਹ ਇਨਫੋਰਮੇਸ਼ਨ ਐਦਾਂ ਹੀ ਜਿਹੜੀ ਹੈ ਫੀਡ ਹੈ, ਜਿਵੇਂ ਕਿ ਤਰੰਗਾਂ ਦੇ ਰੂਪ ਦੇ ਵਿੱਚ, ਸਿੱਧੀਆਂ ਫ੍ਰੀਕੁਐਂਸੀ ਵਾਈਬ੍ਰੇਸ਼ਨਸ ਦੇ ਰੂਪ ਦੇ ਵਿੱਚ। ਇਹ ਜਦੋਂ Jacobo Grinberg ਨੇ ਇਹ ਕੀਤਾ ਤਾਂ ਫੇਰ ਵੀ ਉਹਨਾਂ ਨੇ ਕਿਹਾ, ਨਹੀਂ ਯਾਰ, ਇਹ ਇਸ ਚੀਜ਼ ਨੂੰ ਜਿਹੜਾ ਬਹੁਤ ਵੱਡੇ ਇਕੱਠ ਤੇ ਬਹੁਤ ਸਾਰੇ ਹਜ਼ਾਰਾਂ ਲੋਕਾਂ ਤੇ ਅਜਮਾਉਣ ਦੀ ਲੋੜ ਹੈ।
ਉਹਨੇ ਪ੍ਰੋਗਰਾਮ ਬਣਾਇਆ। ਉਦੋਂ ਪਹਿਲਾਂ ਉਹ ਚਾਹੁੰਦਾ ਸੀ ਵੀ ਉਹ ਕਾਠਮੰਡੂ ਦੇ ਵਿੱਚ ਨਾ ਇੱਕ ਮੈਸ ਜਿਹਨੂੰ ਕਹਿ ਦਿੰਦੇ ਆ, ਯਾਨੀ ਇਕੱਠ ਦੇ ਰੂਪ ਦੇ ਵਿੱਚ ਮੈਡੀਟੇਸ਼ਨ ਕੈਂਪ ਜਿਹੜਾ ਉਹ ਕਰਨਾ ਚਾਹੁੰਦਾ ਸੀ ਅਟੈਂਡ, ਵੀ ਉੱਥੇ ਜਾ ਕੇ। ਵੈਸੇ ਤਾਂ ਉਹਦਾ ਪਲਾਨ ਇਹ ਸੀ ਗੁਪਤ ਰੂਪ ਚ ਕਿ ਵੀ ਮੈਂ ਉੱਥੇ ਕਰੂੰਗਾ ਪਹਿਲਾਂ ਇਸ ਐਕਸਪੈਰੀਮੈਂਟ ਨੂੰ, ਉਹਨਾਂ ਦੇ ਦਿਮਾਗ ਤੇ ਕੀ ਕਿਸ ਤਰ੍ਹਾਂ ਦੀਆਂ ਕਿਰਨਾਂ ਦਾ, ਕਿਸ ਤਰ੍ਹਾਂ ਦੀਆਂ ਤਰੰਗਾਂ ਦਾ ਕੀ ਡਾਟਾ ਆਉਂਦਾ, ਉਹਨੂੰ ਫਿਰ ਇੱਥੇ ਆ ਕੇ ਮੈਕਸੀਕੋ ਦੇ ਵਿੱਚ ਸੇਮ ਉਨੇ ਬੰਦੇ ਇਕੱਠੇ ਕਰਕੇ ਕਰੂੰਗਾ, ਫਿਰ ਦੋਨੋਂ ਜਗ੍ਹਾ ਦੇ ਡਾਟੇ ਕੰਪੇਅਰ ਕਰਕੇ ਇਹ ਪੁਆਇੰਟ ਸਾਬਿਤ ਕਰੂੰਗਾ। ਜਦੋਂ ਉਹ ਇਹ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹ ਇਹ ਸਾਬਿਤ ਕਰਨ ਵਾਲਾ ਸੀ, ਉੱਨੀ ਸੌ ਸਤੱਤਰ ਚੋਂ ਸ਼ੁਰੂ ਹੋਇਆ, ਉੱਨੀ ਸੌ ਇਕਾਨਵੇਂ ਦੇ ਵਿੱਚ ਉਹ ਸਾਬਿਤ ਕਰਨ ਵੱਲ ਜਾ ਰਿਹਾ ਸੀ। ਉੱਨੀ ਸੌ ਚੁਰਾਨਵੇਂ ਦੀ ਘਟਨਾ ਹੈ ਜਦੋਂ ਆਹ ਕਾਠਮੰਡੂ ਜਾਣ ਦਾ ਉਹਨੇ ਪ੍ਰੋਗਰਾਮ ਬਣਾਇਆ ਹੋਇਆ ਸੀਗਾ, ਪਰ ਉਹ ਬੰਦਾ ਇੱਕਦਮ ਗਾਇਬ ਹੋ ਗਿਆ। ਗਾਇਬ ਹੋ ਗਿਆ ਤਾਂ ਸਾਰੇ ਪਾਸੇ ਧੜਮੱਚੀ ਮੱਚ ਗਈ। ਪਹਿਲਾਂ ਤਾਂ ਚਾਰ ਕੁ ਦਿਨ ਕਿਸੇ ਨੇ ਧਿਆਨ ਨਹੀਂ ਦਿੱਤਾ, ਕਿਸੇ ਨੇ ਸੋਚਿਆ ਵੀ ਜਿਹੜੀ ਉਹ ਜਿਹੜੀ ਡੋਨੀਆ ਪਚੀਟਾ ਸੀ ਉਹਨੂੰ ਉਹਨੇ ਗੁਰੂ ਧਾਰ ਲਿਆ ਸੀ ਇਹਨੇ ਜੈਕੋਬੋ ਨੇ। ਤੇ ਜੈਕੋਬੋ ਜਿਹੜਾ ਉਹਦਾ ਬਹੁਤ ਵੱਡਾ ਫੈਨ ਸੀ। ਅਕਸਰ ਹੁੰਦਾ ਕੀ ਸੀ, ਇੱਕ ਵਾਰ ਡੋਨੀਆ ਪਚੀਟਾ ਨੇ ਇੱਕ ਬਹੁਤ ਵੱਡਾ ਤਗੜਾ ਚਮਤਕਾਰੀ ਇਲਾਜ ਕੀਤਾ ਤਾਂ ਪੁਲਿਸ ਉਹਦੇ ਮਗਰ ਲੱਗ ਗਈ ਵੀ ਕਰਦੀ ਕੀ ਐ ਇੱਦੀ। ਤਾਂ ਉਹ ਪੁਲਿਸ ਮਗਰ ਲੱਗ ਗਈ ਤਾਂ ਉਹ ਪੁਲਿਸ ਦੇ ਸਾਹਮਣੇ ਦੀ ਹਜ਼ਾਰਾਂ ਜਵਾਨ ਲੱਗੇ ਹੋਏ ਸੀ ਉਹਦੇ ਸਾਰੇ ਗਲੀ ਮੁਹੱਲੇ 'ਚ, ਉਹ ਤੋਂ ਗਾਇਬ ਹੋ ਗਈ। ਯਾਨੀ ਰਿਐਲਿਟੀ ਚੇਂਜ ਕਰ ਦਿੰਦੀ ਸੀ ਉਹ। ਰਿਐਲਿਟੀ ਚੇਂਜ ਕਰਕੇ ਉਹ ਚਲੀ ਗਈ ਕਿਸੇ ਪਾਸੇ, ਕਿਸੇ ਨੂੰ ਨਹੀਂ ਲੱਭੀ। ਤੇ ਜਦੋਂ ਮਾਮਲਾ ਠੰਡਾ ਠੰਡਾ ਪੈ ਗਿਆ, ਇਦਾਂ ਕਈ ਵਾਰੀ ਹੋਇਆ ਸੀਗਾ, ਤੇ ਉਹ ਵਾਪਸ ਆ ਜਾਂਦੀ ਸੀ। ਜਦੋਂ ਵਾਪਸ ਆਉਂਦੀ ਸੀ, ਇੱਕ ਮੰਨਣ ਵਾਲੀ ਜਿਹੜੀ ਗੱਲ ਉਹ ਮੰਨਦਾ ਸੀ ਜੈਕੋਬੋ, ਕਹਿੰਦਾ ਵੀ ਇਹ ਛੇ ਛੇ ਸਾਲ ਗਾਇਬ ਰਹਿੰਦੀ ਹੈ, ਛੇ ਛੇ ਸਾਲ ਬਾਅਦ ਜਦੋਂ ਇਹ ਆਉਂਦੀ ਹੈ, ਤੁਸੀਂ ਕਦੇ ਨੋਟਿਸ ਕੀਤਾ ਇਹਦੀ ਉਮਰ ਇੱਕ ਸੌ ਇੱਕ ਪਰਸੈਂਟ ਉਨੀ ਹੁੰਦੀ ਹੈ ਜਿੱਦਾਂ ਦੀ ਇਹ ਗਈ ਹੁੰਦੀ ਹੈ। ਇਹਦੀਆਂ ਲਾਸਟ ਫੋਟੋਗ੍ਰਾਫਸ ਹੁੰਦੀਆਂ ਨੇ, ਜਦੋਂ ਆਉਂਦੀ ਆ ਉਦੋਂ ਫੇਰ ਹੋਈਆਂ ਜਿਹੀਆਂ ਫੋਟੋਗ੍ਰਾਫਸ ਕਿਉਂ ਮਿਲਦੀਆਂ ਨੇ ਮਿਲਦੀਆਂ ਨੇ ਇਹਦੀਆਂ, ਵੀ ਕੁਛ ਨਾ ਕੁਛ ਤਾਂ ਇਹਦੇ ਅੰਦਰ ਹੈ ਐਸੀ ਸਕਿੱਲ। ਤਾਂ ਉਹ ਇਸ ਕਰਕੇ ਬਹੁਤੇ ਬੰਦੇ ਇਹ ਸੋਚਣ ਲੱਗ ਗਏ ਵੀ ਉਹ ਵੀ ਆਪ ਹੀ ਗਾਇਬ ਹੋ ਗਿਆ Jacobo Grinberg, ਵੀ ਉਹਨੇ ਉਹਦੇ ਤੋਂ ਸਾਰਾ ਕੁਝ ਕਿਉਂਕਿ ਡੋਨੀਆ ਪਚੀਟਾ ਤੋਂ ਸਿੱਖ ਰੱਖਿਆ ਸੀ ਦੋਸਤੋ। ਤਾਂ ਹੋਇਆ ਕੀ ਅਸਲ 'ਚ ਕਿ ਇੱਕ ਬੰਦਾ ਸੀਗਾ ਮੈਕਸੀਕੋ ਦਾ, ਇੱਕ ਐਸਾ ਪੁਲਿਸ ਵਾਲਾ ਜਿਹਦਾ ਇਹੋ ਜਿਹਾ ਰਿਕਾਰਡ ਸੀਗਾ, ਉਹਦਾ ਨਾਮ ਸੀਗਾ ਪਡੀਲਾ। ਪਡੀਲਾ ਉਹਨੇ ਅੱਜ ਤੱਕ ਕੋਈ ਕੇਸ ਨਹੀਂ ਸੀਗਾ ਜਿਹੜਾ ਸੋਲਵ ਨਹੀਂ ਸੀ ਕੀਤਾ। ਸੰਨ ਉੱਨੀ ਸੌ ਚੁਰਾਨਵੇਂ ਚ ਗਾਇਬ ਹੋਇਆ ਜਦੋਂ ਜੈਕੋਬੋ, ਉਦੋਂ ਤੱਕ ਪਡੀਲਾ ਦਾ ਰਿਕਾਰਡ ਇਹ ਸੀਗਾ, ਉਹ ਮੈਕਸੀਕੋ ਪੁਲਿਸ ਦਾ ਇੱਕ ਨਿਹਾਇਤ ਹੀ ਆਲਾ ਅਫਸਰ ਸੀਗਾ ਤੇ ਮੰਨਿਆ ਜਾਂਦਾ ਸੀ ਉਹਨੇ ਕੋਈ ਕੇਸ ਸੋਲਵ ਕੀਤੇ ਬਗੈਰ ਛੱਡਿਆ ਹੀ ਨਹੀਂ ਹੈਗਾ। ਤਾਂ ਜਦੋਂ ਉਹਨੂੰ ਕੰਸਲਟ ਕੀਤਾ ਗਿਆ, ਇਸ ਕੇਸ ਤੇ ਲਾਇਆ ਗਿਆ, ਤਾਂ ਉਹਨੇ ਸਾਰੇ ਪਾਸੇ ਇਨਫੋਰਮੇਸ਼ਨ ਭੇਜੀ। ਹੁਣ ਇੱਕ ਹੋਰ ਖਾਸ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਜੈਕੋਬੋ ਸੀਗਾ ਉਹਦੀ ਬੇਟੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਸਭ ਤੋਂ ਪਪੂਲਰ ਸਿੰਗਰ ਸੀਗੀ ਮੈਕਸੀਕੋ ਦੀ, ਤਾਂ ਉਹਨੇ ਟੀਵੀ ਸ਼ੋਅ ਤੇ ਆਈ ਉਹ, ਉਹਨੇ ਕਿਹਾ ਵੀ ਹੋਇਆ ਇਹ ਕਿ ਉਹ ਚਾਰ ਦਿਨ ਗਾਇਬ ਰਿਹਾ। ਉਸ ਉਹ ਚਾਰ ਦਿਨ ਬਾਅਦ ਉਹਦਾ ਬਰਥਡੇ ਸੀ, ਉਹਨੇ ਬਰਥਡੇ ਦੀ ਪਾਰਟੀ 'ਚ ਖੁਦ ਲੋਕਾਂ ਨੂੰ ਇਨਵਾਈਟ ਕੀਤਾ ਹੋਇਆ ਸੀ ਤੇ ਉਹ ਆਪ ਹੀ ਨਹੀਂ ਪਹੁੰਚਿਆ। ਸਾਰਿਆਂ ਨੂੰ ਲੱਗਿਆ ਵੀ ਇਹ ਤਾਂ ਬਹੁਤ ਵੱਡੀ ਗੜਬੜ ਹੈ ਵੀ ਉਹ ਆਪ ਹੀ ਬੁਲਾ ਕੇ ਸਾਰਿਆਂ ਨੂੰ ਆਪ ਹੀ ਕਿਉਂ ਨਹੀਂ ਆਊਗਾ। ਤਾਂ ਫਿਰ ਇਸ ਗੱਲ ਤੇ ਦੋਸਤੋ ਜਦੋਂ ਸਾਰਿਆਂ ਨੂੰ ਸ਼ੱਕ ਹੋਇਆ ਤਾਂ ਉਹਦੀ ਬੇਟੀ ਨੇ ਅਨਾਉਂਸਮੈਂਟ ਕੀਤੀ ਵੀ ਜਿਹੜਾ ਉਹਦੇ ਬਾਰੇ ਇਨਫੋਰਮੇਸ਼ਨ ਦਊਗਾ ਉਹਨੂੰ ਮੈਂ ਇਨਾਮ ਦਊਂਗੀ। ਤਾਂ ਬਹੁਤ ਸਾਰੇ ਨਕਲੀ ਬੰਦਿਆਂ ਦੇ ਫੋਨ ਆਉਣ ਲੱਗ ਗਏ, ਕਿਸੇ ਅਸਲੀ ਬੰਦੇ ਦਾ ਫੋਨ ਨਾ ਆਇਆ। ਫਿਰ ਹੌਲੀ ਹੌਲੀ ਜਦੋਂ ਪਡੀਲਾ ਇਸ ਕੇਸ ਦੇ ਵਿੱਚ ਪੈਂਦਾ ਤਾਂ ਪਡੀਲਾ ਨੂੰ ਇੱਕ ਫੋਨ ਆਉਂਦਾ, ਤਾਂ ਪਡੀਲਾ ਪਹਿਲੀ ਗੱਲ ਤਾਂ ਇਸ ਗੱਲ ਦੀ ਇਨਵੈਸਟੀਗੇਸ਼ਨ ਕਰਦਾ ਵੀ ਕੀ ਉਹ ਮੈਕਸੀਕੋ ਤੋਂ ਬਾਏ ਏਅਰ ਉਹਦਾ ਪਾਸਪੋਰਟ ਚੈੱਕ ਕਰਦਾ, ਉਹ ਫਿਰ ਉਹ ਜਿਹੜਾ ਵੀਜ਼ਾ ਆਫੀਸਰ ਆਫਿਸ ਜਾਂਦਾ, ਫਿਰ ਉਹ ਏਅਰਪੋਰਟਸ ਤੇ ਜਾਂਦਾ, ਪਤਾ ਕਰਦਾ ਵੀ ਕੀ ਉਹ ਆਊਟ ਆਫ ਕੰਟਰੀ ਗਿਆ ਕੋਈ ਫਲਾਈਟ ਲੈ ਕੇ, ਪਰ ਉਹ ਆਊਟ ਆਫ ਕੰਟਰੀ ਗਿਆ ਹੀ ਨਹੀਂ ਸੀ। ਕਾਠਮੰਡੂ ਤੋਂ ਉਹਨੇ ਪਤਾ ਕਰਾਇਆ ਵੀ ਕਿਸੇ ਹੋਰ ਤਰੀਕੇ ਕਾਠਮੰਡੂ ਗਿਆ ਹੋਵੇ, ਉਹ ਕਾਠਮੰਡੂ ਵੀ ਨਹੀਂ ਪਹੁੰਚਿਆ ਹੈਗਾ। ਪਤਾ ਲੱਗਿਆ ਵੀ ਨਾ ਕਾਠਮੰਡੂ ਪਹੁੰਚਿਆ, ਨਾ ਉਰੇ ਤੋਂ ਬਾਹਰ ਨਿਕਲਿਆ ਉਹ ਮੈਕਸੀਕੋ ਤੋਂ। ਫਿਰ ਉਹਨੇ ਕਿਹਾ ਵੀ ਉਹ ਇਸ ਚੀਜ਼ ਤੇ ਫੋਕਸ ਕੀਤਾ ਜਾਵੇ ਵੀ ਜਿਹੜੀ ਮੈਕਸੀਕੋ ਦੇ ਨਾਲ ਸਰਹੱਦਾਂ ਪੈਂਦੀਆਂ ਜਿਨ੍ਹਾਂ ਦੇਸ਼ਾਂ ਦੀਆਂ, ਆਪਾਂ ਉਹਨਾਂ 'ਚ ਇਨਵੈਸਟੀਗੇਟ ਕਰਦੇ ਹਾਂ ਵੀ ਬਾਏ ਰੋਡ ਜਾ ਸਕਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਿਵੇਂ ਕੈਨੇਡਾ ਅਮਰੀਕਾ ਦਾ ਬਾਏ ਰੋਡ ਰਸਤਾ ਹੈਗਾ ਤਾਂ ਐਵੇਂ ਮੈਕਸੀਕੋ ਤੇ ਅਮਰੀਕਾ ਦਾ ਵੀ ਹੈਗਾ। ਉਹਨੇ ਜਦੋਂ ਉੱਤੇ ਫੋਕਸ ਕਰਿਆ ਤੇ ਉਹਦੀ ਬੇਟੀ ਨੇ, ਜੈਕੋਬੋ ਦੀ ਨੇ, ਗ੍ਰਿਨਬਰਗ ਦੀ ਨੇ ਜਦੋਂ ਅਨਾਉਂਸਮੈਂਟ ਕੀਤੀ ਟੀਵੀ ਦੇ ਉੱਤੇ ਮੈਂ ਇਨਾਮ ਦਊਂਗੀ, ਤੇ ਇੱਕ ਔਰਤ ਨੇ ਫੋਨ ਕੀਤਾ ਅਮਰੀਕਾ ਦੇ ਕੋਲੋਰਾਡੋ ਤੋਂ। ਕੋਲੋਰਾਡੋ ਜਿਹੜਾ ਹੈ ਮੈਕਸੀਕੋ ਦੇ ਨਾਲ ਤਕਰੀਬਨ ਜਿਹੜਾ ਬਾਰਡਰ ਏਰੀਆ ਪੈਂਦਾ ਉਹਦੇ ਨੇੜੇ ਹੈ। ਤਾਂ ਉਹਨੇ ਕੋਲੋਰਾਡੋ ਤੋਂ ਦੱਸਿਆ ਵੀ ਇੱਕ ਦਿਨ ਮੈਂ ਆਪਣਾ ਕੁੱਤਾ ਘੁਮਾਉਣ ਲਈ ਬਾਹਰ ਗਈ ਹੋਈ ਸੀਗੀ, ਬੋਲਡਰ ਪਿੰਡ ਦੀ ਸੀਗੀ ਉਹ, ਕੋਲੋਰਾਡੋ ਏਰੀਆ ਦੇ ਬੋਲਡਰ ਪਿੰਡ ਦੀ। ਉਹਨੇ ਕਿਹਾ ਮੈਂ ਕੁੱਤਾ ਘੁਮਾਉਣ ਗਈ ਤਾਂ ਮੈਂ ਗ੍ਰਿਨਬਰਗ ਨੂੰ ਦੇਖਿਆ, ਕਿਉਂਕਿ ਮੈਂ ਗ੍ਰਿਨਬਰਗ ਮੈਂ ਜਿਹੜੀ ਆ ਵੀ ਸਾਈਕੋਲੋਜੀ ਦੀ ਸਟੂਡੈਂਟ ਆ ਤੇ ਸਾਈਕੋਲੋਜੀ 'ਚ ਮੇਰਾ ਬਹੁਤ ਇੰਟਰਸਟ ਹੈ, ਤੇ ਮੈਂ ਗ੍ਰਿਨਬਰਗ ਦੇ ਜਰਨਲਸ ਦੇ ਵਿੱਚ ਆਰਟੀਕਲਸ ਪੜ੍ਹਦੀ ਹਾਂ, ਉਹਦੀਆਂ ਫੋਟੋਆਂ ਅਕਸਰ ਦੇਖਦੀ ਹਾਂ, ਤਾਂ ਕਰਕੇ ਮੈਂ ਉਹਨੂੰ ਪਹਿਚਾਣਦੀ ਹਾਂ ਚੰਗੀ ਤਰ੍ਹਾਂ। ਤਾਂ ਮੈਨੇ ਦੇਖਿਆ ਵੀ ਇਹ ਤਾਂ ਗ੍ਰਿਨਬਰਗ, ਗ੍ਰਿਨਬਰਗ ਦੇ ਮਗਰ ਮਗਰ ਕਾਲੇ ਕੱਪੜਿਆਂ ਵਾਲੇ ਦੋ ਬੰਦੇ ਜਾ ਰਹੇ ਸੀ ਤੁਰੇ, ਉਹਦੇ ਉਹਦਾ ਪਿੱਛਾ ਕਰ ਰਹੇ ਸੀ, ਪਤਾ ਲੱਗ ਰਿਹਾ ਸੀ। ਤੇ ਇਹ ਇਹ ਕਾਲੇ ਕੱਪੜਿਆਂ ਵਾਲੇ ਬੰਦੇ ਵੀ ਰੋਜ਼ ਤੁਸੀਂ ਸਮਝੇ ਹੋਣੇ ਵੀ ਇਹ ਕਿੱਥੋਂ, ਮੈਨ ਇਨ ਬਲੈਕ ਜਿਨ੍ਹਾਂ ਨੂੰ ਕਹਿ ਦਿੰਦੇ, ਉੱਚੇ ਲੰਮੇ ਕੱਦਾਂ ਵਾਲੇ, ਬੜੇ ਨਾ ਬੇਢੱਬੇ ਜਿਹੇ ਬੰਦੇ ਜਾਣ ਕੇ ਲਿਆਉਂਦੇ ਨੇ ਵੀ ਜਿਹੜੇ ਏਲੀਅਨ ਵਰਗੇ ਲੱਗਣ, ਹੈ ਨਾ, ਉਹਨਾਂ ਨੂੰ ਚੰਗੇ ਸੂਟ ਪਵਾ ਕੇ ਕਾਲੇ ਰੰਗ ਦੇ ਜਾਂ ਚਿੱਟੇ ਰੰਗ ਦੇ ਕੋਟ ਪੈਂਟ, ਉਹਨਾਂ ਨੂੰ ਮੈਨ ਇਨ ਬਲੈਕ ਕਹਿੰਦੇ ਨੇ। ਉਹ ਕਹਿੰਦੀ ਉਹਦੇ ਮਗਰ ਲੱਗੇ ਹੋਏ ਸੀ, ਇਹ ਸੀ ਆਈ ਏ ਦੇ ਏਜੰਟ ਹੀ ਹੁੰਦੇ ਨੇ, ਉਹਦੇ ਮਗਰ ਲੱਗੇ ਹੋਏ ਸੀ। ਕਹਿੰਦੀ ਉਹਨੂੰ ਪਤਾ ਲੱਗ ਰਿਹਾ ਸੀਗਾ ਵੀ ਉਹਨੂੰ, ਮੈਨੂੰ ਲੱਗ ਰਿਹਾ ਸੀ ਵੀ ਉਹਨੂੰ ਪਤਾ ਸੀ ਵੀ ਇਹ ਮੇਰੇ ਪਿੱਛੇ ਨੇ। ਕਹਿੰਦੀ ਉਹਨੇ ਕੋਈ ਬਚਣ ਦਾ ਉਹਨਾਂ ਤੋਂ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਤੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਤੋਂ ਖਹਿੜਾ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਅੱਗੇ ਲੰਘ ਗਿਆ।
ਵੀ ਮੈਨੂੰ ਲੱਗਦਾ ਸੀ ਵੀ ਸ਼ਾਇਦ, ਕਹਿੰਦੀ ਔਰਤ ਕਹਿੰਦੀ ਵੀ ਮੈਨੂੰ ਲੱਗਿਆ ਵੀ ਇਹ ਸ਼ਾਇਦ ਕਿਸੇ ਢੰਗ ਨਾਲ ਇਹਦੀ ਪ੍ਰੋਟੈਕਸ਼ਨ ਕਰ ਰਹੇ ਸੀ ਉਹਦੀ ਉਹ, ਵੀ ਮੈਨੂੰ ਜ਼ਿਆਦਾ ਇਹ ਲੱਗਿਆ ਸੱਠ ਪਰਸੈਂਟ ਵੀ ਉਹ ਉਹਨੂੰ ਪ੍ਰੋਟੈਕਟ ਕਰ ਰਹੇ ਸੀ, ਦੇਖ ਰਹੇ ਸੀ, ਜਾਂ ਤਾਂ ਉਹਨੂੰ ਪ੍ਰੋਟੈਕਟ ਵੀ ਕਰ ਰਹੇ ਸੀ, ਗਾਰਡ ਕਰ ਰਹੇ ਸੀ, ਯਾਨੀ ਉਹਦੇ ਗਾਰਡ ਟਾਈਪ ਸੀਗੇ ਕੋਈ ਉਹ ਏਜੰਟ ਟਾਈਪ, ਜਾਂ ਫਿਰ ਇਦਾਂ ਸੀ ਵੀ ਉਹ ਇਹ ਚਾਹੁੰਦੇ ਸੀ ਵੀ ਕਿਸੇ ਹੋਰ ਨਾਲ ਗੱਲ ਨਾ ਕਰੇ, ਅਸੀਂ ਇਹ ਨਿਗਾਹ ਰੱਖੀਏ ਵੀ ਰਾਹ 'ਚ ਕਿਸੇ ਨੂੰ ਮਿਲਦਾ ਤਾਂ ਨਹੀਂ, ਕੁਝ ਦੱਸਦਾ ਤਾਂ ਨਹੀਂ, ਕੁਝ ਗੱਲ ਤਾਂ ਨਹੀਂ ਕਰਦਾ ਹੈਗਾ। ਇਸ ਤਰ੍ਹਾਂ ਨਾਲ ਆਖਰੀ ਜਿਹੜਾ ਉਹਦਾ ਸੁਰਾਗ ਮਿਲਿਆ, ਉਹ ਮਿਲਿਆ ਕਿਉਂ, ਕਿੱਥੇ ਜਾ ਕੇ ਗੱਲ ਪਹੁੰਚੀ? ਸੀ ਆਈ ਏ ਦੇ। ਵੀ ਸੀ ਆਈ ਏ ਉਸ ਟਾਈਮ ਦੋਸਤੋ ਸਾਈਕਿਕ ਸਪਾਈਜ਼ ਤੇ ਕੰਮ ਕਰ ਰਹੀ ਸੀ, ਰਿਮੋਟ ਵਿਊਇੰਗ ਤੇ ਕਰ ਕੰਮ ਕਰ ਰਹੀ ਸੀ, ਪ੍ਰੋਜੈਕਟ ਸਟਾਰਗੇਟ ਤੇ ਕੰਮ ਕਰ ਰਹੀ ਸੀਗੀ। ਉਹ ਸੀ ਆਈ ਏ ਵੀ ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਹੁਤ ਸਾਰੇ M K Ultra project, mind control ਦੇ ਪ੍ਰੋਜੈਕਟ, ਸਟਾਰਗੇਟ ਪ੍ਰੋਜੈਕਟ, ਜਿਹੜਾ ਰਿਮੋਟ ਵਿਊਇੰਗ ਦੇ, ਸਾਈਕਿਕ ਸਪਾਈਜ਼ ਦੇ ਪ੍ਰੋਜੈਕਟ, ਯਾਨੀ ਉਹ ਕੀ ਕਰ ਰਹੇ ਸੀ, ਬੰਦੇ ਦੀ ਪਰਸੈਪਸ਼ਨ ਆਲਟਰ ਕਰਕੇ ਕੀ ਰਿਜ਼ਲਟ ਮਿਲਦੇ ਨੇ। ਯਾਨੀ ਬੰਦਾ ਜੇ ਆਪਣੀ ਆ ਜਿਹੜੇ ਸਾਧੂ ਸੰਤ ਫਕੀਰ ਹੁੰਦੇ ਨੇ, ਗੁਫਾਵਾਂ 'ਚ ਜਾ ਬੈਠਦੇ ਨੇ, ਇਹਦਾ ਰੀਜ਼ਨ ਇਹ ਨਹੀਂ ਹੁੰਦਾ ਵੀ ਉਹ ਇਹ ਹੁੰਦਾ ਵੀ ਆਪਣੀ ਪਰਸੈਪਸ਼ਨ ਚੇਂਜ ਕਰ ਦੇਣੀ। ਪਹਿਲਾਂ ਤਾਂ ਟਾਈਮ ਦੀ ਟਾਈਮ ਭੁੱਲ ਜਾਣਾ ਵੀ ਕਿਸ ਤਰ੍ਹਾਂ ਦੀ ਉਹਦੀ ਸੈਂਸ ਹੈ, ਹਨੇਰੀਆਂ ਗੁਫਾਵਾਂ 'ਚ ਜਾ ਕੇ ਬਹਿ ਜਾਣਾ, ਟਾਈਮ ਤੋਂ ਤੋੜਨਾ ਖੁਦ ਨੂੰ ਵੀ ਮਾਰਨਿੰਗ ਹੈ, ਈਵਨਿੰਗ ਹੈ, ਟਾਈਮ ਦੀ ਸੈਂਸ ਤੋੜਨੀ। ਫਿਰ ਟੱਚ ਦੀਆਂ ਸੈਂਸਸ ਤੋੜਨੀਆਂ, ਜਦੋਂ ਉਹਨਾਂ ਨੂੰ ਕਿਸੇ ਚੀਜ਼ ਨੇ ਟੱਚ ਹੀ ਨਹੀਂ ਕਰਨਾ। ਫਿਰ ਵੈਦਰ ਕੰਡੀਸ਼ਨ ਦੀਆਂ ਸੈਂਸਸ ਜਿਹੜੀਆਂ ਨੇ ਡੈੱਡ ਕਰਦੇ ਨੇ ਉਹ ਆਪਦੀਆਂ, ਮਤਲਬ ਠੰਡ ਗਰਮੀ ਦੋਨਾਂ ਦੇ ਵਿੱਚ ਨੰਗੇ ਪਿੰਡੇ ਰਹਿ ਕੇ, ਮਤਲਬ ਉਹਨਾਂ ਤੇ ਕੋਈ ਚੀਜ਼ ਅਸਰ ਹੀ ਕਰਨੋਂ ਹਟ ਜਾਂਦੀ ਹੈ। ਕਿਉਂ ਕਰਨੋਂ ਹਟ ਜਾਂਦੀ ਹੈ? ਕਿਉਂਕਿ ਉਹਨਾਂ ਦੀ ਪਰਸੈਪਸ਼ਨ ਆਲਟਰ ਹੋ ਜਾਂਦੀ ਹੈ, ਉਹਨਾਂ ਦੀ ਕਿਸੇ ਚੀਜ਼ ਨੂੰ ਮਹਿਸੂਸ ਕਰਨ ਵਾਲੀ ਤਾਕਤ ਹੀ ਬਦਲ ਜਾਂਦੀ ਹੈ। ਇਸੇ ਤਰ੍ਹਾਂ ਹੀ ਮੈਡੀਟੇਸ਼ਨ ਕਰਨ ਵਾਲੇ ਲੋਕ ਦੋਸਤੋ ਕਰਦੇ ਨੇ, ਤੇ ਇਸ ਤਰ੍ਹਾਂ ਨਾਲ ਉਹ ਕਰ ਰਿਹਾ ਸੀਗਾ ਤੇ ਬਿਲਕੁਲ ਉਹ ਇਹ ਸਾਰੀ ਚੀਜ਼ ਦੱਸਣ ਕਿਨਾਰੇ ਸੀਗਾ। ਫਿਰ ਜਿਹੜਾ ਇਹ ਇਸ ਗੱਲ ਤੇ ਜਾ ਕੇ ਜਦੋਂ ਪਡੀਲਾ ਨੇ ਜਾ ਕੇ, ਪਡੀਲਾ ਨੂੰ ਕਨਫਰਮ ਹੋ ਗਿਆ, ਪਡੀਲਾ ਨੇ ਫਿਰ ਕੀ ਕੀਤਾ, ਜਦੋਂ ਉਹਨੂੰ ਪਤਾ ਲੱਗਿਆ, ਉਸ ਔਰਤ ਨੇ ਦੱਸਿਆ, ਉਹਨੇ ਇਨਕੁਆਇਰੀ ਕੀਤੀ ਕੋਲੋਰਾਡੋ ਜਾ ਕੇ, ਉਹਦੀ ਗੱਲ ਸੱਚ ਸਾਬਤ ਹੋਈ, ਹੋਰ ਵੀ ਇੱਕ ਦੋ ਬੰਦੇ ਆਏ ਜਿਨ੍ਹਾਂ ਨੇ ਉਹਨੂੰ ਦੇਖਿਆ ਸੀਗਾ, ਤਾਂ ਉਹਨੇ ਉਹ ਸਮਝ ਗਿਆ ਵੀ ਉਹ ਸੀ ਆਈ ਏ ਵਾਲਿਆਂ ਦੇ ਕੋਲ ਹੈ, ਆਪਣੀ ਮਰਜ਼ੀ ਨਾਲ ਗਿਆ ਵੀ ਸੀ ਆਈ ਏ ਇਹਨਾਂ ਪ੍ਰੋਜੈਕਟਾਂ ਤੇ ਕੰਮ ਕਰ ਰਹੀ ਹੈ, ਵੀ ਵਿੱਚ ਵਿੱਚ ਦੀ ਜਿੰਨੇ ਸੀ ਆਈ ਏ ਦੀਆਂ ਪ੍ਰੋਜੈਕਟ ਸਟਾਰਗੇਟ ਤੇ ਰਿਪੋਰਟਸ ਆਉਂਦੀਆਂ ਨੇ ਉਹਦੇ ਵਿੱਚ ਵੀ Jacobo Grinberg ਦਾ ਨਾਮ ਬੋਲਦਾ ਸੀਗਾ ਵੀ ਅਸੀਂ ਉਹਦੀ ਸਟੱਡੀ ਨੂੰ ਰਿਫਰ ਕੀਤਾ ਹੁੰਦਾ ਸੀ ਉਹਨਾਂ ਨੇ, ਸੀ ਆਈ ਏ ਵਾਲਿਆਂ ਨੇ ਸਪੈਸ਼ਲ ਕਰਕੇ। ਤਾਂ ਉਹਨੂੰ ਲੱਗਿਆ ਵੀ ਪਡੀਲਾ ਨੂੰ ਵੀ ਉਹ ਸੀ ਆਈ ਏ ਦੇ ਕੋਲ ਆ, ਆਪਣੀ ਮਰਜ਼ੀ ਨਾਲ ਹੈ, ਤੇ ਉਹ ਬਚਣ ਦਾ ਮਾਰਾ, ਕਿਉਂਕਿ ਮੈਕਸੀਕਨ ਗਵਰਨਮੈਂਟ ਵੀ ਉਹਦੇ ਮਗਰ ਲੱਗ ਗਈ ਸੀਗੀ, ਮੈਕਸੀਕੋ 'ਚ ਵੀ ਗਵਰਨਮੈਂਟ ਬਦਲਦੀ ਰਹਿੰਦੀ ਸੀ, ਉਹ ਰਾਸ਼ਟਰਪਤੀ ਦੀ ਭੈਣ ਦੇ ਤਾਂ ਕਲੋਜ਼ ਸੀਗਾ, ਪਰ ਉਹ ਪਾਰਟੀਆਂ ਬਦਲਦੀਆਂ ਰਹਿੰਦੀਆਂ ਸੀਗੀਆਂ, ਤਾਂ ਕਰਕੇ ਉਹ ਦੂਸਰੀ ਸਰਕਾਰ ਆ ਜਾਂਦੀ ਸੀ, ਹੋ ਸਕਦਾ ਉਹਦੇ ਐਂਟੀ ਹੋਵੇ। ਤਾਂ ਜਦੋਂ ਉਹਨੂੰ ਲੱਗਿਆ, ਯਕੀਨ ਹੋ ਗਿਆ, ਉਹਨੂੰ ਲੱਗਿਆ ਵੀ ਮੈਂ ਕੇਸ ਸੋਲਵ ਕਰਤਾ, ਤਾਂ ਵਾਪਸ ਗਿਆ ਪਡੀਲਾ। ਜਦੋਂ ਪਡੀਲਾ ਵਾਪਸ ਗਿਆ, ਵਾਪਸ ਜਾ ਕੇ ਉਹਨੇ ਉੱਥੇ ਪਹੁੰਚਦੇ ਹੀ ਮੈਕਸੀਕੋ ਗੱਲ ਕੀਤੀ ਸੀ ਆਈ ਏ ਦੇ ਵਿੱਚ ਆਪਣੇ ਇੱਕ ਮਿੱਤਰ ਏਜੰਟ ਦੇ ਨਾਲ, ਉਹਨੇ ਕਨਫਰਮ ਕੀਤਾ ਵੀ ਹਾਂ ਆਹਾ ਆਹਾ ਸਾਡੇ ਦੋ ਏਜੰਟ ਸੀਗੇ ਉਹਦੇ ਮਗਰ, ਵੀ ਉਹ ਸੀਗਾ ਅੱਗੇ।
ਵੀ, ਪਰ ਹਜੇ ਵੀ ਉਹਦੀ ਵੇਅਰ ਅਬਾਊਟ ਸਾਨੂੰ ਵੀ ਨਹੀਂ ਪਤਾ ਹੈਗੀ, ਵੀ ਉਹ ਸਾਡੇ ਤੋਂ ਵੀ ਰੁਲ ਗਿਆ, ਉਹਨੇ ਇਹ ਦੱਸਿਆ। ਤਾਂ ਉਦੋਂ ਬਾਅਦ ਜਿਹੜਾ ਉਹ ਜਦੋਂ ਵਾਪਸ ਪਡੀਲਾ ਪੁਲਿਸ ਹੈੱਡਕੁਆਟਰ ਪਹੁੰਚਦਾ ਤਾਂ ਉਹਨੂੰ ਜਾਂਦੇ ਹੀ ਖਬਰ ਮਿਲਦੀ ਆ ਵੀ ਉਹਨੂੰ ਇਸ ਕੇਸ ਤੋਂ ਹਟਾ ਦਿੱਤਾ ਗਿਆ। ਤਾਂ ਦੋਸਤੋ, ਇਹਦਾ ਮਤਲਬ ਕੀ ਹੈ ਕਿ ਨਾ ਹੀ ਮੈਕਸੀਕੋ ਦੀ ਸਰਕਾਰ ਚਾਹੁੰਦੀ ਸੀ, ਕਿਤੇ ਨਾ ਕਿਤੇ ਸੀ ਆਈ ਏ ਤਾਂ ਫੇਰ ਉਹਨੂੰ ਵਰਤਣਾ ਚਾਹੁੰਦੀ ਸੀ ਕਿਉਂਕਿ ਉਹ ਦੂਜੇ ਮੁਲਕ ਦੀ ਸੀ, ਪਰ ਉਹਦੇ ਆਪਦੇ ਮੁਲਕ ਦੀ ਸਰਕਾਰ ਨਹੀਂ ਸੀ ਚਾਹੁੰਦੀ ਮੈਕਸੀਕੋ ਦੀ ਵੀ ਲੋਕਾਂ ਦੇ ਸਾਹਮਣੇ ਇਹ ਗੱਲ ਮੈਟਰਿਕਸ ਦੀ ਅਸਲੀਅਤ, ਸਿਮੂਲੇਸ਼ਨ ਦੀ ਅਸਲੀਅਤ ਜਿਹੜੀ ਹੈ ਕਿਸੇ ਦੇ ਸਾਹਮਣੇ ਆਵੇ। ਸੋ ਦੋਸਤੋ, ਫੇਰ ਜਿਹੜਾ ਹੈ ਪਡੀਲਾ ਨੇ ਗੁੱਸੇ ਦੇ ਵਿੱਚ ਆ ਕੇ ਉਸ ਜੌਬ ਤੋਂ ਅਸਤੀਫਾ ਦਿੱਤਾ ਸੀਗਾ। ਪਰ ਲੋਕ ਇਹ ਮੰਨਦੇ ਨੇ, ਮੈਕਸੀਕੋ ਦੇ ਲੋਕ ਇਹ ਬਿਲਕੁਲ ਨਹੀਂ ਮੰਨਦੇ ਵੀ ਉਹ ਸੀ ਆਈ ਏ ਕੋਲ ਜਾ ਸਕਦਾ ਵੀ। ਉਹ ਕਹਿੰਦੇ ਵੀ ਉਹ ਜਿਹੜਾ ਪੱਛਮ ਦੇ ਪਦਾਰਥਵਾਦ ਦੇ ਖਿਲਾਫ ਹੀ ਤਾਂ ਉਹਦਾ ਝੰਡਾ ਬੁਲੰਦ ਸੀਗਾ, ਇਸੇ ਕਰਕੇ ਤਾਂ ਉਹ, ਨਹੀਂ ਤਾਂ ਉਹ ਮੈਕਸੀਕੋ ਦੀ ਗਵਰਨਮੈਂਟ ਦੇ ਲਈ ਹੀ ਕੰਮ ਕਰੀ ਜਾਂਦਾ। ਜੇ ਉਹਨੇ ਸਰਕਾਰਾਂ ਦੇ ਲਈ ਹੀ ਕੰਮ ਕਰਨਾ ਸੀਗਾ, ਉਹ ਇੱਕ ਬਹੁਤ ਹੀ ਇਮਾਨਦਾਰ ਇਕਾਂਤ ਪਸੰਦ ਆਦਮੀ ਸੀਗਾ ਵੀ ਉਹਨੇ ਵੀ ਜਿਹੜਾ ਡੋਨੀਆ ਪਚੀਟਾ ਦੇ ਵਾਂਗੂ ਰਿਐਲਿਟੀ ਚੇਂਜ ਕਰਕੇ ਕਿਸੇ ਪਾਸੇ ਇੱਧਰ ਉੱਧਰ ਹੋ ਗਿਆ। ਤੇ ਕਿਉਂਕਿ ਉਹ ਸ਼ਾਂਤੀ ਨਾਲ ਰਹਿਣ ਵਾਲਾ ਬੰਦਾ ਸੀਗਾ, ਉਹਨੂੰ ਬਹੁਤੀ ਭੀੜ ਭਾੜ ਕੋਈ ਪਸੰਦ ਨਹੀਂ ਸੀ, ਮੈਡੀਟੇਸ਼ਨ ਕਰਨ ਵਾਲਾ ਬੰਦਾ ਸੀਗਾ, ਇਸ ਕਰਕੇ ਉਹ ਆਪਣੀ ਮਰਜ਼ੀ ਨਾਲ ਕਿਸੇ ਪਾਸੇ ਚਲਾ ਗਿਆ। ਸੋ ਦੋਸਤੋ, ਤੁਹਾਨੂੰ ਆਪਣਾ ਇਹ Jacobo Grinberg ਵਰਗੇ ਬਾਰੇ ਤੇ ਸਿਮੂਲੇਸ਼ਨ ਐਂਡ ਮੈਟਰਿਕਸ ਦੇ ਬਾਰੇ ਜੋ ਵੀ ਸੂਝ-ਬੂਝ ਇਹਦੇ ਤੋਂ ਕੁਝ ਬਣੀ, ਉਹਦੇ ਬਾਰੇ ਹੇਠਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ, ਤੇ ਵੱਧ ਤੋਂ ਵੱਧ ਵੀਰ ਸਾਡੇ ਫੇਸਬੁੱਕ ਪੇਜ ਨਾਲ ਜੁੜੋ ਤੇ ਵੱਧ ਤੋਂ ਵੱਧ ਵੀਰ ਸਾਡੇ YouTube channel Adrishyam ਪੰਜਾਬੀ ਨੂੰ ਸਬਸਕ੍ਰਾਈਬ ਕਰ ਲਓ ਜੀ। ਬਣੇ ਰਹਿਣ ਲਈ, ਜੁੜੇ ਰਹਿਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ।